ਸਫ਼ਰ ਲੰਬੇਰਾ ਸੀ। ਸਵੇਰ ਦੇ ਦਸ ਵਜੇ ਦੇ ਚੱਲੇ ਸਿੰਦਰ ਦੇ ਸਹੁਰੇ ਪਹੁੰਚਣ ਨੂੰ ਦੋ ਘੰਟੇ ਲੱਗ ਗਏ ਸੀ। ਰਸਤੇ 'ਚ ਜਾਂਦੇ ਸਮੇਂ ਇੱਕ ਥਾਂ ਰਵੀ ਨੇ ਭੁੱਖ ਲੱਗਣ ਦੀ ਜ਼ਿੱਦ ਕੀਤੀ। ਮਾਮੀ, ਮੈਂ ਤਾਂ ਭਿੰਡੀ ਦੇ ਪਕੌੜੇ ਖਾਣੇ ਆ। ਅੱਛਾ, ਮੁੰਡੇ ਨੇ ਭਿੰਡੀ ਦੇ ਪਕੌੜੇ ਖਾਣੇ ਐ, ਉਹ ਤਾਂ ਤੇਰੇ ਮਾਮੇ ਨੂੰ ਵੀ ਬਹੁਤ ਪਸੰਦ ਨੇ, ਗੱਗੀ ਨੇ ਜੱਸੇ ਵੱਲ ਵੇਖਦੇ ਹੋਏ ਕਿਹਾ। ਹਾਂ, ਮੈਂ ਸਮਝ ਗਿਆ, ਖਾਣ ਨੂੰ ਚਿੱਤ ਤਾਂ ਮਾਮੀ ਦਾ ਆਪਣਾ ਵੀ ਕਰਦਾ, ਨਾ ਮੇਰਾ ਲਾ ਦਿੱਤਾ। ਐਨਾ ਆਖ ਰਸਤੇ 'ਚ ਆਉਂਦੇ ਇੱਕ ਛੋਟੇ ਢਾਬੇ ਤੇ ਗੱਡੀ ਸਾਈਡ ਤੇ ਲਾਉਂਦੇ ਹੋਏ ਜੱਸੇ ਨੇ ਗੱਗੀ ਤੇ ਆਪਣੀ ਭੈਣ ਨੂੰ ਉਤਰਨ ਲਈ ਆਖਿਆ। ਦੋਨੋਂ ਨਣਦ ਭਰਜਾਈ ਉਤਰਦੇ ਹੀ ਢਾਬੇ ਤੇ ਬਣੇ ਬਾਥਰੂਮ 'ਚ ਚਲੀਆਂ ਗਈਆਂ। ਜਦ ਤੱਕ ਉਹ ਆਈਆਂ, ਜੱਸੇ ਨੇ ਪਕੌੜਿਆਂ ਦਾ ਆਰਡਰ ਦਿੱਤਾ ਤੇ ਆਪ ਇੱਕ ਟੇਬਲ ਤੇ ਜਾ ਬੈਠਾ। ਰਵੀ ਆਪਣੇ ਹੱਥੀਂ ਕਦੇ ਆਪਣੀ ਮਾਂ ਦੇ ਮੂੰਹ 'ਚ ਤੇ ਕਦੇ ਆਪਣੀ ਮਾਮੀ ਦੇ ਮੂੰਹ 'ਚ ਪਕੌੜੇ ਪਾ ਰਿਹਾ ਸੀ। ਇਹ ਸਭ ਕੁਝ ਦੇਖ ਕੇ ਜਿੱਥੇ ਸਿੰਦਰ ਖੁਸ਼ ਵੀ ਸੀ, ਉੱਥੇ ਉਸਨੂੰ ਆਪਣੇ ਬਾਪੂ ਦੇ ਬੋਲੇ ਹੋਏ ਬੋਲ ਯਾਦ ਆ ਰਹੇ ਸੀ। ਜੇ ਐਨਾ ਹੀ ਫਿਕਰ ਹੈ ਤਾਂ ਰਵੀ ਨੂੰ ਦੇ ਦੋ। ਪਰ ਗੱਗੀ ਦੀਆਂ ਕਹੀਆਂ ਗੱਲਾਂ ਉਸਨੂੰ ਧਰਵਾਸ ਧਰਾ ਦਿੰਦੀਆਂ ਕਿ ਉਹ ਆਪਣੀ ਕੁੱਖ ਨੂੰ ਸੁਭਾਗੀ ਕਰਨ ਲਈ ਮੇਰੀ ਗੋਦ ਸੁੰਨੀ ਨਹੀਂ ਕਰੇਗੀ। ਖਾਣ ਪੀਣ ਤੋਂ ਬਾਅਦ ਗੁੜ ਵਾਲੀ ਚਾਹ ਵੀ ਜੱਸੇ ਨੇ ਪਹਿਲਾਂ ਹੀ ਕਹਿ ਕੇ ਮੰਗਵਾਈ ਹੋਈ ਸੀ। ਚਾਹ ਵੀ ਆਈ ਤਾਂ ਪੀਂਦੇ ਹੋਏ ਰਵੀ ਨੇ ਵੀ ਥੋੜ੍ਹੀ ਪੀਣ ਦੀ ਜ਼ਿੱਦ ਕੀਤੀ ਤਾਂ ਗੱਗੀ ਨੇ ਠੰਡੀ ਕਰਕੇ ਦਿੱਤੀ ਤੇ ਰਵੀ ਨੇ ਪਹਿਲੀ ਘੁੱਟ ਭਰਦੇ ਕਿਹਾ, ਆਏ ਤੱਤੀ ਤੱਤੀ ਆ। ਜਦ ਗੱਗੀ ਨੇ ਘੁੱਟ ਭਰ ਕੇ ਵੇਖਿਆ ਤਾਂ ਠੰਡੀ ਸੀ ਤੇ ਆਪ ਉੱਚੀ ਉੱਚੀ ਹੱਸਣ ਲੱਗ ਪਿਆ। ਇਹ ਸਭ ਵੇਖ ਸੁਣ ਕੇ ਜੱਸਾ ਤੇ ਸਿੰਦਰ ਵੀ ਹੱਸਣ ਲੱਗ ਪਏ ਤਾਂ ਜੱਸੇ ਨੇ ਕਿਹਾ, ਤੂੰ ਆਪਣੀ ਮਾਮੀ ਨੂੰ ਸਾਰਾ ਦਿਨ ਛੋਟੇ ਦਿਓਰ ਦੀ ਤਰ੍ਹਾਂ ਤੰਗ ਕਰਦਾ ਹੈ। ਇਹ ਸੁਣ ਕੇ ਤਿੰਨੇ ਹੱਸਣ ਲੱਗੇ ਤੇ ਆਪਣਾ ਖਾਣ ਪੀਣ ਕਰਕੇ ਸਿੰਦਰ ਦੇ ਸਹੁਰਿਆਂ ਦੇ ਪਿੰਡ ਵੱਲ ਨੂੰ ਤੁਰ ਪੈਂਦੇ ਨੇ। ਪਿੰਡ 'ਚ ਵੜਦੇ ਹੀ ਰਵੀ ਨੇ ਆਪਣੇ ਪਿੰਡ ਦੀ ਜੂਹ ਨੂੰ ਪਛਾਣ ਲਿਆ ਤੇ ਉੱਥੇ ਬਰੋਟਿਆਂ ਥੱਲੇ ਬਣੇ ਥੜੇ ਤੇ ਬੈਠੇ ਬਜ਼ੁਰਗਾਂ ਵੱਲ ਵੇਖ ਕੇ ਹੱਥ ਹਿਲਾਉਣ ਲੱਗਾ, ਕਿਉਂਕਿ ਉਸ ਦਾ ਦਾਦਾ ਨੇਕ ਸਿੰਘ ਉੱਥੇ ਹੀ ਆਣ ਕੇ ਆਪਣੇ ਦੋਸਤਾਂ ਮਿੱਤਰਾਂ 'ਚ ਬੈਠਦਾ ਹੁੰਦਾ ਹੈ। ਘਰ ਪਹੁੰਚ ਕੇ ਆਪਣੇ ਵੱਡੇ ਭੈਣ ਭਰਾਵਾਂ ਦੀ ਗੋਦੀ ਚੜ੍ਹ ਗਿਆ ਤੇ ਆਪਣੀ ਮੰਜੀ ਤੇ ਬੈਠੀ ਦਾਦੀ ਦੀ ਬੁੱਕਲ 'ਚ ਲੁਕ ਗਿਆ। ਐਨੇ ਨੂੰ ਉਹਦੇ ਵੱਡੇ ਭੈਣ ਭਰਾ ਉਸ ਨੂੰ ਤੰਗ ਕਰਨ ਲੱਗ ਪਏ। ਨਾ ਜਿਉਣ ਜੋਗਿਓ, ਹਟ ਜੋ, ਨਾ ਛੇੜੋ ਨਿੱਕੇ ਨੂੰ। ਰਵੀ ਦੀ ਦਾਦੀ ਉਸ ਨੂੰ ਪਿਆਰ ਨਾਲ ਨਿੱਕਾ ਹੀ ਸੱਦਦੀ ਸੀ। ਐਨੀ ਛੇਤੀ ਨਹੀਂ ਦਾਦੀ, ਇਹ ਤਾਂ ਜਦ ਜਿੱਥੇ ਚਲਾ ਜਾਵੇ ਘਰ ਹੀ ਨਹੀਂ ਮੁੜਦਾ, ਰਵੀ ਦੀ ਵੱਡੀ ਭੈਣ ਰਚਨਪ੍ਰੀਤ ਨੇ ਕਿਹਾ, ਜਿਸ ਨੂੰ ਸਾਰੇ ਰਚਨਾ ਕਹਿੰਦੇ ਨੇ।
ਪਹਿਲਾਂ ਆਪਣੇ ਮਾਮਾ ਮਾਮੀ ਤੇ ਮਾਂ ਨੂੰ ਤਾਂ ਮਿਲ ਲਓ, ਆਪਣੇ ਰੋਸੇ ਗਿੱਲੇ ਬਾਅਦ 'ਚ ਕਰ ਲਿਓ। ਕਾਰ 'ਚੋਂ ਉੱਤਰ ਕੇ ਆ ਰਹੇ ਜੱਸੇ ਤੇ ਗੱਗੀ ਵੱਲ ਵੇਖ ਕੇ ਉਹਨਾਂ ਦੀ ਦਾਦੀ ਨੇ ਆਖਿਆ। ਗੱਗੀ ਤੇ ਜੱਸੇ ਨੇ ਆ ਕੇ ਸਿੰਦਰ ਦੀ ਸੱਸ ਨੂੰ ਮੱਥਾ ਟੇਕਿਆ ਤੇ ਉਸਦੇ ਕੋਲ ਹੀ ਬੈਠ ਗਏ। ਹਾਲ ਚਾਲ ਪੁੱਛਣ ਲੱਗੇ। ਸਿੰਦਰ ਦਾ ਪ੍ਰਾਹੁਣਾ ਖੇਤ ਦੀ ਫਸਲ 'ਚ ਪਾਉਣ ਲਈ ਕੀਟਨਾਸ਼ਕ ਲੈਣ ਵਾਸਤੇ ਸ਼ਹਿਰ ਗਿਆ ਹੁੰਦਾ ਹੈ। ਸਿੰਦਰ ਦੀ ਵੱਡੀ ਧੀ ਰਚਨਾ ਆਪਣੇ ਮਾਮਾ ਮਾਮੀ ਤੇ ਮਾਂ ਲਈ ਪਾਣੀ ਲੈ ਕੇ ਆਉਂਦੀ ਹੈ ਤਾਂ ਉਸ ਨੂੰ ਵੇਖ ਕੇ ਜੱਸਾ ਆਖਣ ਲੱਗਦਾ ਹੈ, ਲੈ ਸੁੱਖ ਨਾਲ ਹੁਣ ਤਾਂ ਇੱਧਰ ਵੀ ਨਾਨਕ ਛੱਕ ਦੀ ਤਿਆਰੀ ਹੈ। ਨਾ ਵੀਰੇ, ਅਜੇ ਤਾਂ ਸੋਲਾਂ ਸਾਲਾਂ ਦੀ ਹੋਈ ਐ, ਅਜੇ ਤਾਂ ਵੱਡੀਆਂ ਭੈਣਾਂ ਦੇ ਜਵਾਕ ਵੀ ਕੁਆਰੇ ਨੇ। ਸਿੰਦਰ ਪਾਣੀ ਦਾ ਖਾਲੀ ਗਲਾਸ ਰਚਨਾ ਨੂੰ ਫੜਾਉਂਦੇ ਹੋਏ ਆਖਦੀ ਐ, ਆਹੋ ਤੁਹਾਡੇ ਵੀ ਤਾਂ ਚਾਰਾਂ ਭੈਣਾਂ ਦੇ ਵਿਆਹ ਜੋੜੇ-ਜੋੜੇ 'ਚ ਕੀਤੇ ਸੀ, ਕੋਈ ਬਾਹਲਾ ਫਰਕ ਨਹੀਂ ਹੈਗਾ ਸਾਰਿਆਂ ਨਿਆਣਿਆਂ ਦੀ ਉਮਰ 'ਚ। ਜੱਸਾ ਬਾਕੀ ਤਿੰਨ ਭੈਣਾਂ ਤੋਂ ਛੋਟਾ ਸੀ ਤੇ ਸਿੰਦਰ ਤੋਂ ਵੱਡਾ ਸੀ, ਪਰ ਉਸਨੇ ਆਪਣੀਆਂ ਚਾਰਾਂ ਭੈਣਾਂ ਦੇ ਵਿਆਹ ਕਰਨ ਤੋਂ ਬਾਅਦ ਹੀ ਵਿਆਹ ਕਰਵਾਇਆ ਸੀ। ਰਚਨਾ ਚਾਹ ਬਣਾਉਣ ਲੱਗ ਜਾਂਦੀ ਹੈ। ਉਸ ਤੋਂ ਛੋਟੇ ਤਿੰਨੋਂ ਭੈਣ ਭਰਾ ਕਮਰੇ 'ਚ ਬੈਠ ਕੇ ਖੇਡਣ ਲੱਗ ਜਾਂਦੇ ਨੇ ਤੇ ਬਾਹਰ ਕੈਲੋ ਕੋਲ ਬੈਠੇ ਗੱਗੀ ਤੇ ਜੱਸਾ ਗੱਲਾਂ ਬਾਤਾਂ ਕਰਦੇ ਨੇ। ਰਚਨਾ ਜਦ ਤੱਕ ਚਾਹ ਬਣਾਉਂਦੀ, ਸਿੰਦਰ ਦੀ ਸੱਸ ਨੇ ਗੱਗੀ ਤੇ ਜੱਸੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਿੰਨਾ ਟਾਈਮ ਪਾ ਕੇ ਇਸ ਵਾਰ ਦੋਵੇਂ ਇਕੱਠੇ ਆਏ ਹੋ, ਨਹੀਂ ਤਾਂ ਜੱਸਾ ਹੀ ਆਉਂਦਾ ਸੀ। ਬਸ ਮਾਸੀ ਜੀ, ਘਰ ਦੇ ਕੰਮਾਂ ਵਿੱਚ ਲੰਘ ਜਾਂਦਾ ਸਾਰਾ ਦਿਨ, ਫਿਰ ਬਾਟ ਵੀ ਦੂਰ ਦੀ ਹੈ ਨਾ। ਗੱਗੀ ਹਜੇ ਕਹਿ ਹੀ ਰਹੀ ਸੀ ਕਿ ਸਿੰਦਰ ਦਾ ਸਹੁਰਾ ਵੀ ਜਦ ਤੱਕ ਘਰ ਵਾਪਸ ਆ ਗਿਆ। ਸਿੰਦਰ ਦੇ ਸਹੁਰੇ ਨਾਲ ਜੱਸਾ ਦੂਜੇ ਕਮਰੇ ਵਿੱਚ ਜਾ ਬੈਠਿਆ ਤੇ ਇਸ ਸਮੇਂ ਗੱਗੀ, ਸਿੰਦਰ ਤੇ ਉਸਦੀ ਸੱਸ ਤਿੰਨੋਂ ਬੈਠੀਆਂ ਸੀ। ਪੁੱਤ, ਮੈਨੂੰ ਕਹਿੰਦੇ ਹੋਏ ਔਖਾ ਲੱਗ ਰਿਹਾ ਹੈ, ਤੂੰ ਕਿਤੇ ਗੁੱਸਾ ਨਾ ਕਰ ਜਾਵੇਂ। ਨਹੀਂ ਮਾਸੀ ਜੀ, ਜੋ ਕਹਿਣਾ ਬੇਝਿਜਕ ਹੋ ਕੇ ਕਹੋ, ਮੈਂ ਤਾਂ ਤੁਹਾਡੀ ਧੀਆਂ ਵਰਗੀ ਆਂ। ਗੱਗੀ ਨੇ ਬੜੀ ਅਪਣੱਤ ਨਾਲ ਆਖਿਆ। ਗੱਲ ਤਾਂ ਪੁੱਤ ਕੋਈ, ਸਿੰਦਰ ਦੀ ਸੱਸ ਨੇ ਅਜੇ ਇੰਨਾ ਹੀ ਆਖਿਆ ਸੀ ਕਿ ਜਦ ਤੱਕ ਰਚਨਾ ਚਾਹ ਲੈ ਕੇ ਆ ਗਈ। ਸਭ ਜਣੇ ਚਾਹ ਪੀਣ ਲੱਗ ਪਏ। ਰਵੀ ਦੇ ਅੱਗੇ ਪਿੱਛੇ ਉਸਦੇ ਭੈਣ ਭਰਾ ਉਸਨੂੰ ਪਰੇਸ਼ਾਨ ਕਰਨ ਲੱਗੇ। ਉਹ ਕਦੇ ਭੱਜ ਕੇ ਦਾਦੀ ਦੀ ਗੋਦੀ 'ਚ ਤੇ ਕਦੇ ਆਪਣੀ ਮਾਮੀ ਦੀ ਗੋਦ 'ਚ ਵੜ ਜਾਂਦਾ। ਉਹਨਾਂ ਦਾ ਪੈਂਦਾ ਰੌਲਾ ਸੁਣ ਕੇ ਰਵੀ ਦੇ ਦਾਦੇ ਨੇਕ ਸਿੰਘ ਨੇ ਕੋਲ ਆਉਣ ਲਈ ਰਵੀ ਨੂੰ ਆਵਾਜ਼ ਮਾਰੀ। ਰਵੀ ਆਪਣੇ ਬਾਬੇ ਕੋਲ ਚਲਾ ਗਿਆ ਤੇ ਉਸਦੇ ਪਿੱਛੇ ਹੀ ਉਸਦੇ ਤਿੰਨੋਂ ਭੈਣ ਭਰਾ ਵੀ ਚਲੇ ਗਏ। ਜਦ ਸਭ ਪਾਸੇ ਹਟ ਗਏ ਤਾਂ ਸਿੰਦਰ ਦੀ ਸੱਸ ਨੇ ਜਿਹੜੀ ਗੱਲ ਵਿੱਚੇ ਰਹਿ ਗਈ ਸੀ ਉਹ ਸ਼ੁਰੂ ਕੀਤੀ। ਕੀ ਗੱਲ, ਤੁਸੀਂ ਕੋਈ ਦਵਾ ਦਾਰੂ ਨਹੀਂ ਲਈ? ਬਸ ਮਾਸੀ, ਇਹਨਾਂ ਦਸ ਵਰਿਆਂ 'ਚ ਕੀ ਕੀ ਨਹੀਂ ਕੀਤਾ, ਬਸ ਪੁੱਛੋ ਨਾ। ਗੱਗੀ ਨੇ ਭਾਵੁਕ ਹੁੰਦੇ ਹੋਏ ਕਿਹਾ।
ਆਹੋ, ਕਰਦੀ ਸੀ ਗੱਲ ਇੱਕ ਦਿਨ ਸਿੰਦਰ ਵੀ। ਪਤਾ ਨਹੀਂ ਕਿਉਂ ਨਹੀਂ ਰੱਬ ਰਾਜ਼ੀ ਹੁੰਦਾ ਇਹਨਾਂ ਦੋਹਾਂ ਤੇ। ਸਿੰਦਰ ਦੀ ਸੱਸ ਨੇ ਦੋਹੇ ਹੱਥ ਜੋੜਦੇ ਉੱਪਰ ਅਸਮਾਨ ਵੱਲ ਤੱਕਦੇ ਹੋਏ ਕਿਹਾ। ਹੂੰ, ਇੰਨਾ ਆਖ ਗੱਗੀ ਆਪਣੇ ਹੰਝੂਆਂ ਨੂੰ ਅੱਖਾਂ ਦੇ ਕੋਇਆਂ 'ਚ ਹੀ ਰੋਕਦੇ ਹੋਏ ਬੋਲੀ, ਇੱਕ ਹਕੀਮ ਹੈ ਸਾਡੇ ਲਾਗਲੇ ਪਿੰਡ ਤੋਂ, ਉਹਦੀ ਵੀ ਚੰਗੀ ਸਮਝ ਹੈ, ਜੇ ਤੂੰ ਕਹੇਂ ਤਾਂ ਉੱਥੇ ਦਿਖਾ ਲਓ ਇੱਕ ਦੋ ਵਾਰ। ਸਿੰਦਰ ਦੀ ਸੱਸ ਨੇ ਹੁਣ ਉਹ ਗੱਲ ਆਖੀ ਜਿਹੜੀ ਕਹਿਣ ਲਈ ਉਹ ਜੱਕ ਰਹੀ ਸੀ ਕਿ ਕਿਤੇ ਸਿੰਦਰ ਬੁਰਾ ਨਾ ਮਨਾ ਜਾਵੇ, ਕਿਉਂਕਿ ਉਹ ਵੈਦ ਹਕੀਮਾਂ ਤੇ ਯਕੀਨ ਨਹੀਂ ਸੀ ਕਰਦੀ। ਹਾਂ ਮਾਸੀ, ਜੱਸੇ ਨੂੰ ਵੀ ਪੁੱਛ ਲੈਨੀ ਆਂ, ਜਿੱਥੇ ਐਨੀਆਂ ਥਾਵਾਂ ਤੇ ਜਾ ਆਏ ਇੱਕ ਹੋਰ ਸਹੀ। ਗੱਗੀ ਆਪਣੀਆਂ ਅੱਖਾਂ ਸਾਫ਼ ਕਰਦੇ ਹੋਏ ਆਖਣ ਲੱਗੀ। ਸ਼ਾਮ ਹੋ ਚੁੱਕੀ ਸੀ। ਜੱਸੇ ਨੇ ਆਣ ਗੱਗੀ ਨੂੰ ਜਾਣ ਲਈ ਕਿਹਾ। ਗੱਗੀ ਵੀ ਉਸਦੇ ਪਹਿਲੇ ਬੋਲ ਉੱਠ ਖੜੀ ਹੋਈ ਤੇ ਸਿੰਦਰ ਦੀ ਸੱਸ ਨੇ ਆਪ ਅੱਗੇ ਹੋ ਕੇ ਜੱਸੇ ਨੂੰ ਰੋਕ ਲਿਆ। ਬੜੇ ਸਮੇਂ ਬਾਅਦ ਆਇਓ, ਅੱਜ ਨਹੀਂ ਮੈਂ ਜਾਣ ਦੇਣਾ, ਅੱਜ ਤਾਂ ਇੱਥੇ ਹੀ ਰਹਿਣਾ ਪੈਣਾ ਹੈ। ਸਿੰਦਰ ਦੀ ਸੱਸ ਨੇ ਜੱਸੇ ਦੇ ਮੋਢੇ ਤੇ ਹੱਥ ਰੱਖਦੇ ਹੋਏ ਕਿਹਾ। ਨਹੀਂ ਮਾਸੀ ਜੀ, ਅੱਜ ਨਹੀਂ, ਅੱਜ ਜਾਣ ਦਿਓ, ਫੇਰ ਕਦੇ ਸਹੀ, ਪਿੱਛੇ ਫਸਲ ਵੀ ਵੇਖਣੀ ਹੈ ਜਾ ਕੇ। ਜੱਸੇ ਨੇ ਮਾਸੀ ਨੂੰ ਟਾਲਦੇ ਹੋਏ ਕਿਹਾ। ਕੋਈ ਨਾ, ਕਿਧਰੇ ਨਹੀਂ ਭੱਜ ਚੱਲੀ ਫਸਲ ਵੀ। ਨੀ ਸਿੰਦਰੇ, ਅੱਜ ਇਹ ਇੱਥੇ ਹੀ ਰਹਿਣਗੇ, ਇਹਨਾਂ ਦਾ ਵੀ ਪਾ ਲੈ ਦਾਲ 'ਚ ਪਾਣੀ। ਜੱਸੇ ਨੂੰ ਰੋਕਦੇ ਹੋਏ ਸਿੰਦਰ ਦੀ ਸੱਸ ਨੇ ਵਿਹੜੇ 'ਚ ਖਲੋ ਕੇ ਹੀ ਸੁਨੇਹਾ ਲਾ ਦਿੱਤਾ। ਇਸ ਤੋਂ ਪਹਿਲਾਂ ਜੱਸਾ ਕੁਝ ਸਮਝ ਪਾਉਂਦਾ, ਸਿੰਦਰ ਦੀ ਸੱਸ ਦੋਹਾਂ ਨੂੰ ਦੂਸਰੇ ਕਮਰੇ 'ਚ ਲੈ ਗਈ ਤੇ ਸਾਰੀ ਗੱਲ ਜੱਸੇ ਨੂੰ ਸਮਝਾਈ। ਗੱਗੀ ਦੇ ਕਹੇ ਜੱਸਾ ਵੀ ਮੰਨ ਗਿਆ ਤੇ ਪੰਜ ਵਜਦੇ ਨੂੰ ਸਿੰਦਰ ਦੀ ਸੱਸ ਨੇ ਦਸਵੀਂ ਵਾਲੇ ਬਾਬੇ ਦੇ ਮੱਥਾ ਟਿਕਾਉਣ ਦਾ ਬਹਾਨਾ ਬਣਾ ਕੇ ਦੋਹਾਂ ਨੂੰ ਨਾਲ ਦੇ ਪਿੰਡ ਦੇ ਵੈਦ ਕੋਲ ਲੈ ਕੇ ਚਲੀ ਗਈ। ਉੱਥੇ ਜਾ ਗੱਡੀ ਪਾਸੇ ਖੜੀ ਕਰ ਅੰਦਰ ਗਏ ਤਾਂ ਹੋਰ ਵੀ ਕਈ ਬੇਔਲਾਦ ਜੋੜੇ ਬੈਠੇ ਸੀ। ਕਿਸੇ ਦੇ ਕਦੇ ਬੱਚਾ ਹੀ ਨਹੀਂ ਸੀ ਹੋਇਆ ਤੇ ਕਿਸੇ ਦੇ ਜੇਕਰ ਹੋ ਜਾਂਦਾ ਸੀ ਤਾਂ ਜਨਮ ਲੈਂਦੇ ਹੀ ਸੰਸਾਰ ਤੇ ਪਹਿਲਾ ਸਾਹ ਲੈ ਕੇ ਮਰ ਜਾਂਦਾ। ਇੱਕ ਤਾਂ ਉੱਥੇ ਰੋਣ ਵਾਲਾ ਮਾਹੌਲ ਬਣਿਆ ਹੋਇਆ ਸੀ, ਦੂਸਰਾ ਗੱਗੀ ਕਦੇ ਵੀ ਐਵੇਂ ਇੰਨੇ ਇਕੱਠ ਵਿੱਚ ਜਾਂਦੀ ਨਹੀਂ ਸੀ, ਕਿਉਂਕਿ ਵੈਦ ਦਾ ਛੋਟਾ ਜਿਹਾ ਕਮਰਾ ਸੀ ਤੇ ਜੇਠ ਦੀ ਤਪਦੀ ਗਰਮੀ 'ਚ ਉੱਥੇ ਬੈਠੇ ਲੋਕਾਂ ਦੇ ਪਸੀਨੇ ਦੀ ਹਵਾੜ ਨੇ ਗੱਗੀ ਨੂੰ ਉੱਠ ਕੇ ਬਾਹਰ ਆਉਣ ਲਈ ਮਜਬੂਰ ਕਰ ਦਿੱਤਾ। ਇੱਕ ਘੰਟਾ ਹੋ ਚੁੱਕਿਆ ਸੀ। ਗੱਗੀ ਦੇ ਬਾਰ-ਬਾਰ ਮਨ 'ਚ ਇਹੀ ਗੱਲ ਆ ਰਹੀ ਸੀ ਕਿ ਹੋਰ ਪਤਾ ਨਹੀਂ ਕਿਸ-ਕਿਸ ਦੇ ਦਰ ਤੇ ਜਾਣਾ ਪੈਣਾ ਹੈ ਤੇ ਕੌੜੀਆਂ ਕਸੈਲੀਆਂ ਦਵਾਈਆਂ ਖਾਣੀਆਂ ਪੈਣਗੀਆਂ। ਕਦੇ-ਕਦੇ ਰੱਬ ਵੀ ਬੰਦੇ ਦੇ ਐਨੇ ਇਮਤਿਹਾਨ ਲੈਂਦਾ ਹੈ ਕਿ ਜੇ ਦ੍ਰਿੜ ਨਿਸ਼ਚੈ ਵਾਲਾ ਇਨਸਾਨ ਹੋਵੇ, ਉਹ ਤਾਂ ਹਮੇਸ਼ਾ ਆਪਣੇ ਮਨ 'ਚ ਇਹੀ ਆਖਦਾ ਕਿ ਰੱਬਾ ਲੈ ਲਾ ਜਿੰਨੇ ਇਮਤਿਹਾਨ ਲੈਣੇ ਨੇ ਤੂੰ, ਮੈਂ ਵੀ ਬਾਰ-ਬਾਰ ਤੇਰੇ ਹੀ ਦਰ ਤੇ ਝੋਲੀ ਫੈਲਾ ਕੇ ਖੜਨਾ ਹੈ।
ਪਰ ਇੱਕ ਆਮ ਇਨਸਾਨ ਤਾਂ ਡੋਲ ਹੀ ਜਾਂਦਾ ਹੈ। ਆਖਿਰ ਕਿੰਨਾ ਕੁ ਚਿਰ ਉਹ ਆਪਣੇ ਆਪ ਨੂੰ ਹੌਸਲਾ ਦੇਵੇਗਾ? ਆਪਣੇ ਅੰਦਰ ਚੱਲ ਰਹੀ ਇਸ ਲੜਾਈ 'ਚ ਕਦੇ ਗੱਗੀ ਜਿੱਤ ਜਾਂਦੀ ਤੇ ਕਦੇ ਹਾਰ ਵੀ ਜਾਂਦੀ, ਪਰ ਜੱਸੇ ਦੇ ਸਾਥ ਨਾਲ ਉਹਦਾ ਵਿਸ਼ਵਾਸ ਹੋਰ ਗੂੜ੍ਹਾ ਹੁੰਦਾ ਜਾਂਦਾ ਤੇ ਹੋਰ ਪੱਕਾ ਵੀ ਕਿ ਇੱਕ ਦਿਨ ਤਾਂ ਰੱਬ ਉਹਨਾਂ ਦੀ ਵੀ ਸੁਣੇਗਾ। ਉਹ ਕਹਿੰਦੇ ਨੇ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ। ਆਪਾਂ ਤਾਂ ਫੇਰ ਉਸਦੇ ਤਰਾਸ਼ੇ ਹੋਏ ਬੁੱਤ ਆਂ, ਜੋ ਆਪਣਾ ਢਿੱਡ ਭਰਨ ਲਈ ਚੱਲ ਫਿਰ ਸਕਦੇ ਆਂ ਤੇ ਮੂੰਹੋਂ ਬੋਲ ਕੇ ਆਪਣੇ ਦੁੱਖ ਵੀ ਸੁਣਾ ਸਕਦੇ ਆਂ। ਵਾਰੀ-ਵਾਰੀ ਹਰ ਕੋਈ ਵੈਦ ਨਾਲ ਗੱਲਬਾਤ ਕਰ ਆਪਣੀ ਆਪਣੀ ਦਵਾਈ ਬੂਟੀ ਲੈ ਕੇ ਜਾ ਰਿਹਾ ਸੀ। ਤਕਰੀਬਨ ਇੱਕ ਘੰਟੇ ਬਾਅਦ ਗੱਗੀ ਤੇ ਜੱਸੇ ਦੀ ਵਾਰੀ ਆਈ ਤਾਂ ਉਹ ਵੈਦ ਪਾਸ ਗਏ। ਨਾਲ ਹੀ ਸਿੰਦਰ ਦੀ ਸੱਸ ਵੀ ਚਲੀ ਗਈ। ਉਸ ਸੋਚਿਆ ਕਿ ਕਈ ਵਾਰ ਬੱਚੇ ਪੂਰੀਆਂ ਗੱਲਾਂ ਨਹੀਂ ਦੱਸਦੇ, ਸਗੋਂ ਛੁਪਾ ਲੈਂਦੇ ਨੇ, ਸੋ ਉਹ ਆਪ ਅੰਦਰ ਨਾਲ ਚਲੀ ਗਈ। ਵੈਦ ਦੇਖਦੇ ਹੋਏ ਹੀ ਸਿੰਦਰ ਦੀ ਸੱਸ ਨੂੰ ਪਹਿਚਾਨ ਲੈਂਦਾ ਹੈ, ਕਿਉਂਕਿ ਉਹ ਆਪਣੀ ਭੈਣ ਦੀ ਧੀ ਜਵਾਈ ਨੂੰ ਪਹਿਲਾਂ ਉੱਥੇ ਲਿਜਾ ਚੁੱਕੀ ਸੀ। ਆਖਦਾ, ਹੋਰ ਬੀਬੀ, ਘਰ ਪਰਿਵਾਰ ਕਿਵੇਂ ਸਭ ਤੇ ਤੇਰੀ ਧੀ ਰਾਣੀ? ਸਭ ਚੰਗੇ ਨੇ ਵੈਦ ਜੀ, ਧੀ ਵੀ ਠੀਕ ਹੈ, ਸੁੱਖ ਨਾਲ ਪੰਜਵਾਂ ਮਹੀਨਾ ਹੈ। ਮਾਲਕ ਦੀ ਕਿਰਪਾ ਦੇਖੋ, ਇੱਕੋ ਵਾਰੀ ਜ਼ਰੂਰਤ ਪਈ ਦਵਾ ਦੀ। ਵੈਦ ਆਪਣੀ ਪੁਰਾਣੀ ਕਿਸੇ ਕਿਤਾਬ ਉੱਤੇ ਨਜ਼ਰ ਦੌੜਾਉਂਦੇ ਹੋਏ ਆਖਦਾ, ਹਾਂਜੀ ਵੈਦ ਜੀ, ਇਸੇ ਲਈ ਤਾਂ ਤੁਹਾਡੇ ਦਰਵਾਜ਼ੇ ਤੇ ਫਿਰ ਆਈ ਹਾਂ। ਸਿੰਦਰ ਦੀ ਸੱਸ ਗੱਗੀ ਤੇ ਜੱਸੇ ਵੱਲ ਇਸ਼ਾਰਾ ਕਰਕੇ ਕਹਿੰਦੀ ਹੈ, ਮੈਂ ਤਾਂ ਦੇਖਦੇ ਹੀ ਸਮਝ ਗਿਆ ਸੀ ਅੱਜ ਬੀਬੀ ਕਿਸੇ ਹੋਰਨਾਂ ਨੂੰ ਲੈ ਕੇ ਆਈ ਹੈ। ਜੱਸੇ ਤੇ ਗੱਗੀ ਵੱਲ ਵੇਖਦੇ ਹੋਏ ਵੈਦ ਨੇ ਕਿਹਾ ਤੇ ਫਿਰ ਤੋਂ ਆਪਣੀ ਉਸ ਪੁਰਾਣੀ ਤੇ ਮੈਲੀ ਜਿਹੀ ਕਿਤਾਬ, ਜਿਸ ਦੇ ਅੱਖਰ ਵੀ ਧੁੰਦਲੇ ਜਿਹੇ ਜਾਪਦੇ ਸੀ, ਉਹਨਾਂ ਨੂੰ ਵੇਖਣ ਲੱਗਦਾ ਹੈ। ਹੋਰ ਥੋੜ੍ਹੀ ਦੇਰ ਆਪਣੀ ਉਸ ਕਿਤਾਬ ਤੋਂ ਵੇਖ ਕੇ ਆਪਣੀ ਇੱਕ ਕਾਪੀ ਤੇ ਕੁਝ ਲਿਖਿਆ ਤੇ ਕਿਤਾਬ ਨੂੰ ਬੰਦ ਕਰਕੇ ਉਸ ਦੇ ਨਾਲ ਹੀ ਲਟਕਦੇ ਇੱਕ ਧਾਗੇ ਨਾਲ ਲਪੇਟ ਕੇ ਟੇਬਲ ਦੇ ਇੱਕ ਪਾਸੇ ਰੱਖਦੇ ਹੋਏ ਜੱਸੀ ਤੇ ਗੱਗੇ ਨੂੰ ਆਖਣ ਲੱਗਿਆ, ਦਵਾਈਆਂ ਦਾ ਅਸਰ ਸਿਰਫ ਸਰੀਰ ਤੇ ਉਸੇ ਸਮੇਂ ਹੋ ਸਕਦਾ ਹੈ ਜੇਕਰ ਬੰਦਾ ਮਾਨਸਿਕ ਤੌਰ ਤੇ ਤੰਦਰੁਸਤ ਹੋਵੇ। ਵੈਦ ਦੀ ਇਹ ਗੱਲ ਸੁਣਦੇ ਹੀ ਗੱਗੀ ਤੇ ਜੱਸਾ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗਦੇ ਨੇ। ਕੀ ਵੈਦ ਦੀ ਦਵਾਈ ਨਾਲ ਜੱਸੀ ਨੂੰ ਔਲਾਦ ਦਾ ਸੁੱਖ ਪ੍ਰਾਪਤ ਹੋਵੇਗਾ ਜਾਂ ਫਿਰ ਉਹ ਇੱਕ ਔਲਾਦ ਦੇ ਸੁੱਖ ਲਈ ਤੜਫਦੀ ਰਹੇਗੀ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।